ਇਸੇ ਤਰ੍ਹਾਂ ਕਿਸੇ ਦੇ ਮਨ ਵਿੱਚ, ਕਿਸੇ ਦੀ ਜ਼ਿੰਦਗੀ ਵਿੱਚ ਬਹੁਤ ਗਹਿਰੀ ਝਾਤ ਨਹੀਂ ਮਾਰਨੀ ਚਾਹੀਦੀ, ਉੱਪਰੋਂ ਉੱਪਰੋਂ ਵੇਖਣਾ ਚਾਹੀਦਾ ਹੈ, ਕਿਉਂਕਿ ਗਹਿਰੇ ਵਿੱਚ ਗਏ ਤਾਂ ਹਰ ਮਨੁੱਖ ਦੇ ਵਿੱਚ ਕੁਛ ਨਾ ਕੁਛ ਤੇ ਔਗਣ ਹਨ, ਹਰ ਮਨੁੱਖ ਦੀਆਂ ਕੁਛ ਨਾ ਕੁਛ ਭੁੱਲਾਂ ਤੇ ਹਨ, ਹਰ ਮਨੁੱਖ ਦੀਆਂ ਕੁਛ ਨਾ ਕੁਛ ਗਲਤੀਆਂ ਤੇ ਹਨ। ਤੋ ਗਲਤੀਆਂ ਦੇਖਦਿਆਂ, ਭੁੱਲਾਂ ਦੇਖਦਿਆਂ ਉਹ ਮਨੁੱਖ ਨਜ਼ਰਾਂ ਤੋਂ ਗਿਰੇਗਾ, ਉਸ ਦੀ ਨਿੰਦਾ ਚੱਲ ਪਏਗੀ। ਇੱਕ ਮਨੁੱਖ ਨਜ਼ਰਾਂ ਤੋਂ ਗਿਰਿਆ, ਇੱਕ ਉਸ ਦੀ ਨਿੰਦਾ ਕਰਨ ਦਾ ਪਾਪ ਕਮਾਇਆ, ਔਰ ਇਸ ਤਰ੍ਹਾਂ ਹਰ ਇੱਕ ਦੇ ਵਿੱਚ ਔਗਣ ਦੇਖਦਿਆਂ ਦੇਖਦਿਆਂ ਦੇਖਣ ਕਰਕੇ ਇੱਕ ਦਿਨ ਉਹ ਸਾਰੇ ਦੇ ਸਾਰੇ ਔਗਣ ਆਪਣੇ ਵਿੱਚ ਵੀ ਪ੍ਰਵੇਸ਼ ਕਰ ਜਾਂਦੇ ਨੇ। ਇਸ ਵਾਸਤੇ ਬਾਬਾ ਫਰੀਦ ਕਹਿੰਦੇ ਨੇ, ਦੂਜਿਆਂ ਦੇ ਵਿੱਚ ਗਹਿਰੀ ਝਾਤ ਮਾਰ ਕੇ ਨਾ ਵੇਖ। ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ। ਜੇ ਦੇਖਣਾ ਹੈ ਤਾਂ ਆਪਣੇ ਗਰੀਬਾਨ ਦੇ ਝਾਤ ਮਾਰ ਕੇ ਵੇਖ। ਗਹਿਰੇ ਤਲ ਦੇ ਵਿੱਚ ਜੇ ਦੇਖਣਾ ਚਾਹਨਾ ਹੈ ਤਾਂ ਫਿਰ ਆਪਣੇ ਚ ਵੇਖ। ਜੈਸੇ ਤੈਨੂੰ ਆਪਣੇ ਸਰੀਰ ਦੇ ਵਿੱਚ ਦੁਰਗੰਧ, ਮਾਂਸ, ਮਿੰਝ ਦਿਖਾਈ ਦੇਗੀ, ਇਸ ਤਰ੍ਹਾਂ ਆਪਣੀ ਜ਼ਿੰਦਗੀ ਜਦ ਗਹਿਰੀ ਝਾਤ ਮਾਰੇਗਾ ਤੇ ਤੈਨੂੰ ਔਗਣ ਦਿਖਾਈ ਦੇਣਗੇ, ਕਮਜ਼ੋਰੀਆਂ ਦਿਖਾਈ ਦੇਣਗੀਆਂ, ਤੇਰਾ ਹੰਕਾਰ ਚਿਕਨਾ ਚੂਰ ਹੋ ਜਾਏਗਾ, ਔਰ ਹੋ ਸਕਦਾ ਤੂੰ ਉਹਨਾਂ ਔਗਣਾਂ ਨੂੰ ਮਿਟਾਉਣ ਵਿੱਚ ਲੱਗ ਜਾਏ। ਔਰ ਜਗਤ ਦੇ ਜਦ ਉੱਪਰੋਂ ਉੱਪਰੋਂ ਵੇਖੇਗਾ ਤੇ ਦੂਸਰਿਆਂ ਦੇ ਗੁਣ ਦਿਖਾਈ ਦੇਣਗੇ, ਤਾਂ ਇਸ ਤਰ੍ਹਾਂ ਤੇਰੀ ਗੁਣਾਂ ਨਾਲ ਸਾਂਝ ਬਣੇਗੀ ਤੇ ਦੂਜਿਆਂ ਦੀ ਤੂੰ ਨਿੰਦਾ ਕਰਨ ਤੋਂ ਵੀ ਬਚ ਜਾਏਗਾ। ਔਰ ਆਪਣੇ ਦੀ ਜਦ ਤੂੰ ਗਹਿਰੀ ਝਾਤ ਮਾਰੇਗਾ ਤੇ ਤੈਨੂੰ ਔਗਣ ਦਿਖਾਈ ਦੇਣਗੇ, ਤਾਂ ਤੇਰਾ ਹੰਕਾਰ ਚਿਕਨਾ ਚੂਰ ਹੋ ਜਾਏਗਾ, ਔਰ ਆਪਣੇ ਔਗਣਾਂ ਨੂੰ ਦੂਰ ਕਰਨ ਲਈ ਤੂੰ ਈਸ਼ਵਰ ਦੇ ਗੁਣਾਂ ਨਾਲ ਸੰਬੰਧ ਵੀ ਜੋ ਹੈ ਜੋੜ ਸਕਦਾ ਹੈ। ਇਸ ਵਾਸਤੇ ਬਾਬਾ ਫਰੀਦ ਕਹਿੰਦੇ ਨੇ, ਇਹ ਕਾਲੇ ਲਿਖ, ਆਪਣੇ ਹਿਰਦੇ ਦੀ ਤਖਤੀ ਤੇ ਨਾ ਲਿਖ, ਭਾਵ ਦੂਸਰਿਆਂ ਦੇ ਔਗਣ ਨਾ ਵੇਖ। ਫਰੀਦਾ ਜੈ ਤੈ ਮਾਰਨ ਮੁਕੀਆਂ, ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾ ਨ ਮਾਰੇ ਘੁੰਮ, ਆਪਨੜੇ ਘਰ ਜਾਈਏ, ਪੈਰ ਤਿਨਾ ਦੇ ਚੁੰਮ। ਜੋ ਤੈਨੂੰ ਖਿੱਚ ਕੇ ਮੁੱਕਾ ਮਾਰਨ, ਤੇਰੇ ਨਾਲ ਵਧੇਕੀ ਕਰਨ, ਪਲਟ ਕੇ ਤੂੰ ਉਹਨਾਂ ਨਾਲ ਵਧੇਕੀ ਨਾ ਕਰ, ਤੂੰ ਉਹਨਾਂ ਦੇ ਪੈਰ ਚੁੰਮ ਲੈ। ਜੋ ਤੇਰੇ ਸਿਰ ਦੀ ਬੇਇੱਜ਼ਤੀ ਕਰਨ, ਤੂੰ ਉਹਨਾਂ ਦੇ ਕਦਮਾਂ ਦੀ ਖਾਕ ਬਣ ਜਾ, ਤੂੰ ਉਹਨਾਂ ਦੇ ਪੈਰ ਚੁੰਮ। ਇਸ ਤਰੀਕੇ ਦੇ ਨਾਲ ਮਨੁੱਖ ਆਪਣੇ ਘਰ ਦੇ ਵਿੱਚ ਵਸੇਬਾ ਕਰ ਲੈਂਦਾ ਹੈ। ਭਾਵ ਆਪਣੀ ਆਤਮਾ ਦੇ ਵਿੱਚ, ਆਪਣੀ ਰੂਹ ਦੇ ਵਿੱਚ ਉਸ ਦਾ ਮਨ ਟਿਕ ਜਾਂਦਾ ਹੈ ਔਰ ਉਹਨੂੰ ਸਕੂਨ ਨਸੀਬ ਆਉਂਦਾ ਹੈ, ਸ਼ਾਂਤੀ ਨਸੀਬ ਆਉਂਦਾ ਹੈ। ਬਦਲੇ ਦੀ ਭਾਵਨਾ ਨਾਲ ਤੇ ਅੰਦਰ ਜਲਨ ਹੀ ਰਹਿੰਦੀ ਹੈ, ਬਦਲੇ ਦੀ ਭਾਵਨਾ ਨਾਲ ਤੇ ਹਰ ਵਕਤ ਅੰਦਰ ਕੁੜੱਤਣ ਹੀ ਰਹਿੰਦੀ ਹੈ, ਬਦਲੇ ਦੀ ਭਾਵਨਾ ਨਾਲ ਸਿਵਾਏ ਢਹਿੰਦੀ ਕਲਾ ਤੋਂ ਹੋਰ ਕੁਝ ਵੀ ਨਹੀਂ। ਬਦਲਾ ਇੱਕ ਐਸਾ ਬੋਝ ਹੈ ਜੋ ਅਧਿਆਤਮਿਕ ਉੱਨਤੀ ਹੋਣ ਹੀ ਨਹੀਂ ਦਿੰਦਾ। ਬਾਬਾ ਫਰੀਦ ਸਾਵਧਾਨ ਕਰ ਰਹੇ ਨੇ, ਸੁਚੇਤ ਕਰ ਰਹੇ ਨੇ। ਫਰੀਦਾ ਜਾਂ ਤੋ ਖੱਟਣ ਵੇਲ, ਤਾਂ ਤੂੰ ਰਤਾ ਦੁਨੀ ਸਿਉ, ਮਰਗ ਸਵਾਈ ਨੀ ਜਾਂ ਭਰਿਆ ਤਾਂ ਲੱਦਿਆ। ਖੱਟਣ ਦਾ ਸਮਾਂ ਸੀ, ਨਾਮ ਬਿਹਾਜਣ ਦਾ ਸਮਾਂ ਸੀ, ਬੰਦਗੀ ਕਰਨ ਦਾ ਸਮਾਂ ਸੀ, ਜੋ ਜਵਾਨੀ ਦੀ ਖਾਸ ਰੁੱਤ, ਜਵਾਨੀ ਦਾ ਖਾਸ ਸਮਾਂ, ਸਰੀਰ ਦੇ ਵਿੱਚ ਬਲ ਸੀ, ਸਰੀਰ ਦੀ ਸ਼ਕਤੀ ਸੀ, ਸਰੀਰ ਦੇ ਵਿੱਚ ਉਛਾਲ ਸੀ, ਸਰੀਰ ਦੇ ਵਿੱਚ ਉਤਸ਼ਾਹ ਸੀ, ਉਮੰਗ ਸੀ, ਤਰੰਗ ਸੀ। ਇਹ ਸਾਰੀ ਸ਼ਕਤੀ, ਇਹ ਸਾਰੀ ਉਮੰਗ, ਇਹ ਸਾਰੀ ਤਰੰਗ ਤੂੰ ਦੁਨੀਆਦਾਰੀ ਦੇ ਵਿੱਚ ਹੀ ਖਰਚ ਕਰ ਦਿੱਤੀ, ਤੂੰ ਵਿਸ਼ੇ ਵਿਕਾਰਾਂ 'ਚ ਹੀ ਖਰਚ ਕਰ ਦਿੱਤੀ। ਆਪਣੀ ਸ਼ਕਤੀ ਦਾ ਸਹੀ ਇਸਤੇਮਾਲ ਨਹੀਂ ਕੀਤਾ, ਆਪਣੇ ਉਛਾਲ, ਆਪਣੀ ਉਮੰਗ, ਆਪਣੇ ਤਰੰਗਾਂ ਦੀ ਸਹੀ ਵਰਤੋਂ ਨਹੀਂ ਕੀਤੀ। ਮਰਗ ਸਵਾਈ ਨਹੀਂ ਜਾਂ ਭਰਿਆ ਤਾਂ ਲੱਦਿਆ। ਆਖਿਰ ਇੱਕ ਦਿਨ ਮੌਤ ਨੇ ਆ ਜਾਣਾ ਹੈ। ਔਰ ਵਾਕਈ ਜਦ ਸਵਾਸ ਪੂਰੇ ਹੋ ਗਏ, ਭਰ ਗਏ, ਤਾਂ ਫਿਰ ਤੈਨੂੰ ਅੱਗੇ ਜਾਣਾ ਪਏਗਾ। ਤੇਰਾ ਵਾਸਾ ਫਿਰ ਕਬਰ ਦੇ 'ਚ ਹੀ ਹੈ। ਜੀਵਨ ਕਬਰ ਦੇ 'ਚ ਪਹੁੰਚੇ, ਸਰੀਰ ਕਬਰ ਦੇ 'ਚ ਪਹੁੰਚੇ, ਉਸ ਤੋਂ ਪਹਿਲੇ ਰੂਹ ਖੁਦਾ ਤੱਕ ਪਹੁੰਚਣੀ ਚਾਹੀਦੀ ਹੈ। ਐਸਾ ਬਾਬਾ ਫਰੀਦ ਉਪਦੇਸ਼ ਕਰ ਰਹੇ ਨੇ, ਸੰਦੇਸ਼ ਦੇ ਰਹੇ ਨੇ। ਦੇਖ ਫਰੀਦਾ ਜੋ ਥੀਆ, ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ, ਪਿੱਛਾ ਰਿਆ ਦੂਰ। ਪਿੱਛੇ ਕੀ ਹੈ ਜਨਮ, ਅੱਗੇ ਕੀ ਹੈ ਮੌਤ। ਦੇਖ ਤੇ ਸਹੀ, ਤੇਰਾ ਦਾੜਾ ਚਿੱਟਾ ਹੋ ਗਿਆ ਹੈ, ਵਾਲ ਚਿੱਟੇ ਹੋ ਗਏ ਨੇ, ਬੁਢੇਪਾ ਉਤਰ ਆਇਆ ਹੈ, ਮੌਤ ਨੇੜੇ ਆਈ ਹੈ, ਪਿੱਛਾ ਜਨਮ ਤੇ ਬਹੁਤ ਦੂਰ ਰਹਿ ਗਿਆ, ਬਹੁਤ ਦੂਰ ਰਹਿ ਗਿਆ। ਇੱਕ ਬੱਚਾ ਜਨਮ ਦਿਨ ਮਨਾਵੇ, ਠੀਕ ਹੈ, ਮਾਫ ਕੀਤਾ ਜਾ ਸਕਦਾ ਹੈ। ਇੱਕ ਜਵਾਨ ਜਨਮ ਦਿਨ ਮਨਾਵੇ, ਥੋੜਾ ਜਿਹਾ ਸੋਚਿਆ ਜਾ ਸਕਦਾ ਹੈ, ਇਹ ਜਵਾਨ ਭੁੱਲ ਕਰ ਰਿਹਾ ਹੈ। ਪਰ ਇੱਕ ਬੁੱਢਾ ਵੀ ਜਨਮ ਦਿਨ ਮਨਾਵੇ ਤਾਂ ਕੋਈ ਮਹਾਮੂੜ, ਬਹੁਤ ਹੀ ਅਚੇਤ ਮਨੁੱਖ ਐਸਾ ਜੋ ਹੈ ਕਰ ਸਕਦਾ ਹੈ, ਕਿਉਂਕਿ ਅੱਗਾ ਬਹੁਤ ਨੇੜੇ ਆਇਆ ਹੈ, ਮੌਤ ਤੇ ਬਿਲਕੁਲ ਨੇੜੇ ਆਈ। ਜਨਮ ਹੋਇਆ 70-80 ਸਾਲ ਹੋ ਗਏ, ਮਰਨ ਦਿਨ ਤੇ ਬਿਲਕੁਲ ਨੇੜੇ ਆ ਗਿਆ, 100 ਦਿਨ ਆਇਆ ਨੇੜੇ। ਤਾਂ ਬਾਬਾ ਫਰੀਦ ਕਹਿੰਦੇ ਜਿਹੜਾ ਦਿਨ ਨੇੜੇ ਆਇਆ ਉਹਨੂੰ ਚੇਤੇ ਕਰ। ਜੋ ਲੰਘ ਗਿਆ ਦਿਨ ਔਰ ਬਹੁਤ ਮੁੱਦਤ ਹੋ ਗਈ ਹੈ, ਭੁਲਾ, ਜਨਮ ਨੂੰ ਭੁਲਾ, ਮੌਤ ਨੂੰ ਚੇਤੇ ਕਰ। ਔਰ ਇਹ ਹਕੀਕਤ ਹੈ, ਇੱਕ ਸਚਾਈ ਹੈ, ਕਾਲ ਚਿੰਤਨ ਹੀ ਅਕਾਲ ਦਾ ਚਿੰਤਨ ਬਣ ਜਾਂਦਾ। ਆਪਣੇ ਅੰਤ ਦਾ ਚਿੰਤਨ ਹੀ ਪ੍ਰਭੂ ਬੇਅੰਤ ਦਾ ਚਿੰਤਨ ਬਣ ਜਾਂਦਾ ਹੈ। ਬਾਬਾ ਫਰੀਦ ਆਪਣੇ ਪਾਵਨ ਸ਼ਲੋਕ ਦੇ ਰਾਹੀਂ ਇਹ ਉਪਦੇਸ਼ ਦੇ ਰਹੇ ਨੇ।
ਦੇਖ ਫਰੀਦਾ ਜੇਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਦਣ ਕਹੀਏ ਕਿਸ।
ਕੱਲ ਤੱਕ ਜੋ ਮਿੱਠਾ ਸੀ, ਕੱਲ ਤੱਕ ਜੋ ਸ਼ੱਕਰ ਸੀ, ਕੱਲ ਤੱਕ ਜਿਹੜੇ ਪਦਾਰਥ ਮਿੱਠੇ ਲੱਗਦੇ ਸਨ, ਕੱਲ ਤੱਕ ਜੋ ਇਹ ਸੰਸਾਰ ਸੋਹਣਾ ਲੱਗਦਾ ਸੀ, ਅੱਜ ਬੁਢੇਪੇ ਕਰਕੇ ਤੇ ਵਿਸ ਬਣ ਗਏ। ਮਿਠਾਸ ਹੀ ਜ਼ਹਿਰ ਬਣ ਗਈ ਹੈ, ਮਿਠਾਸ ਹੀ ਕੁੜੱਤਨ ਬਣ ਗਈ ਹੈ, ਸੁਹੱਪਣ ਹੀ ਕਰੂਪਤਾ ਬਣ ਗਿਆ ਹੈ। ਸਰੀਰ ਨਿਰਬਲ ਹੋ ਗਿਆ ਹੈ, ਕਮਜ਼ੋਰ ਹੋ ਗਿਆ ਹੈ। ਭਾਵੇਂ ਸਭ ਕੁਝ ਉਹੀ ਕੁਝ ਹੈ, ਪਰ ਸਭ ਕੁਝ ਭੋਗਾਂ ਦੇ ਸਮਰੱਥ ਹੁਣ ਸਰੀਰ ਨਹੀਂ ਰਿਹਾ। ਵਾਸ਼ਨਾ ਉਹੀ ਕੁਝ ਹੈ, ਪਰ ਵਾਸ਼ਨਾ ਦੀ ਪੂਰਤੀ ਹੋ ਸਕੇ, ਸਰੀਰ ਦੇ ਵਿੱਚ ਬਲ ਨਹੀਂ, ਤਾਂ ਬਲ ਨਾ ਹੋਣ ਕਰਕੇ ਸਾਰੀ ਮਿਠਾਸ ਜ਼ਹਿਰ ਬਣ ਕੇ ਰਹਿ ਗਈ ਹੈ। ਇਹ ਜਿਹੜੀ ਵੇਦਨਾ ਹੈ, ਇਹ ਜਿਹੜੀ ਪੀੜਾ ਹੈ, ਪਰਮਾਤਮਾ ਤੋਂ ਬਿਨਾ, ਖੁਦਾ ਤੋਂ ਬਿਨਾ ਔਰ ਕਿਸ ਨੂੰ ਆਖੀਏ ਔਰ ਕਿਸ ਦੇ ਅੱਗੋਂ ਰੱਖੀਏ?
ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਇਆ ਹੋਰ ਕਰੇਂਦੀ ਵੰਨ।
ਦੇਖ ਦੇਖ ਕੇ ਅੱਖਾਂ ਪਤਿਆਈਆਂ ਨਹੀਂ, ਰਜੀਆਂ ਨਹੀਂ, ਨਜ਼ਰਾਂ ਕਮਜ਼ੋਰ ਹੋ ਗਈਆਂ। ਸੁਣ ਸੁਣ ਕੇ ਕੰਨ ਤ੍ਰਿਪਤ ਨਹੀਂ ਹੋਏ, ਕੰਨ ਬਹਿਰੇ ਹੋ ਗਏ।